ਅੱਜ 68ਵੀਂ ਵਿੱਦਿਅਕ ਸਿੱਖ ਕਾਨਫਰੰਸ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੰਪੰਨ ਹੋ ਗਈ ਹੈ।
ਦੇ ਬਿਹਾਫ ਤੇ ਸਨਮਾਨ ਪ੍ਰਾਪਤ ਕਰਨਗੇ।
ਉੱਥੇ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਿੰਘ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਸਿੱਖ ਕੌਮ ਦੇ ਸੰਦੇਸ਼ ਨੂੰ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਅੱਜ ਸਿੱਖ ਸੰਗਤਾਂ ਇੱਥੇ ਨਤਮਸਤਕ ਹੋਈਆਂ ਤੇ ਸਿੱਖ ਵਿਦਵਾਨਾਂ ਨੇ ਵੀ ਜੋ ਹੈ ਆਪਣੇ ਵਿਚਾਰ ਰੱਖੇ ਨੇ, ਸਿੱਖ ਕਾਨਫਰੰਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇੱਕ ਵਾਰੀ ਜ਼ੋਰਦਾਰ ਤਾਲੀਆਂ ਵਿੰਦਰ ਭਾਈ ਦੀ ਕੁਲਵਾੜੀ ਦੇ ਬੱਚੇ।
ਅੱਜ ਜੋ ਸਿੱਖ ਵਿੱਦਿਅਕ ਕਾਨਫਰੰਸ 68ਵੀਂ ਚੀਫ ਖਾਲਸਾ ਦੀਵਾਨ ਵੱਲੋਂ ਜੋ ਇੱਥੇ ਅਨੰਦਪੁਰ ਸਾਹਿਬ ਦੀ ਥਾਂ ਉੱਤੇ ਕੀਤੀ ਜਾ ਰਹੀ ਹੈ, ਇਹ 68ਵੀਂ ਕਾਨਫਰੰਸ ਹੈ ਔਰ ਸਭ ਤੋਂ ਪਹਿਲੀ ਕਾਨਫਰੰਸ 1908 ਵਿੱਚ ਚੀਫ ਖਾਲਸਾ ਦੀਵਾਨ ਵੱਲੋਂ ਕੀਤੀ ਗਈ ਸੀ।
ਇਸ ਦੇ ਨਾਲ ਹੀ ਮੈਂ ਸੱਦਾ ਦਿੰਦੀ ਹਾਂ ਪੰਡਿਤ ਰਾਓ ਧਰਮਿੰਦਰ ਜੀ ਨੂੰ ਕਿ ਉਹ ਮੰਚ ਤੇ ਆਉਣ ਅਤੇ ਆਪਣਾ ਸਨਮਾਨ ਪ੍ਰਾਪਤ ਕਰਨ ਜੀ।
ਔਰ ਇਹ ਇੱਕ ਬਹੁਤ ਵੱਡੀ ਸਾਨੂੰ ਲੋੜ ਹੈ, ਕਿਉਂਕਿ ਜਿਹੜੀ ਅੱਜ ਦੀ ਕਾਨਫਰੰਸ ਹੈ ਇਹ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਸੀ, ਕਿਉਂਕਿ ਇਹ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਪੰਜਾਬੀ ਮਾਂ ਬੋਲੀ ਨੂੰ ਸਾਡੇ ਪਰਿਵਾਰਾਂ ਦੇ ਵਿੱਚੋਂ, ਸਾਡੇ ਚਿੱਤ ਵਿੱਚੋਂ ਜਿਹੜਾ ਵਿਸਾਰਿਆ ਜਾ ਰਿਹਾ ਹੈ ਔਰ ਪੰਜਾਬੀ ਨੂੰ ਸਾਡੇ ਤੋਂ ਦੂਰ ਕੀਤਾ ਜਾ ਰਿਹਾ ਹੈ।
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸੁਰਿੰਦਰ ਸਿੰਘ ਜੀ ਸੋਨੀ, ਪ੍ਰਧਾਨ ਪ੍ਰੈਸ ਕਲੱਬ ਅਨੰਦਪੁਰ ਸਾਹਿਬ, ਰਸ਼ਮ ਵਰਮਾ ਜੀ DPRO, ਜਿਨ੍ਹਾਂ ਨੇ ਪਿਛਲੇ 4 ਮਹੀਨਿਆਂ ਤੋਂ ਸਾਡੇ ਇਸ ਕਾਨਫਰੰਸ ਦੀ ਪੂਰੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪ੍ਰੈਸ ਕਵਰੇਜ
ਔਰ ਇਹ ਸੁਨੇਹਾ ਦਿੱਤਾ ਗਿਆ ਹੈ ਸਮੁੱਚੀ ਪੰਜਾਬੀਅਤ ਨੂੰ ਕਿ ਆਪਣੇ ਰੋਜ਼ ਦੇ ਕੰਮਾਂ ਵਿੱਚ, ਪਰਿਵਾਰਾਂ ਵਿੱਚ, ਬੱਚਿਆਂ ਦੇ ਨਾਲ, ਆਪਣੇ ਕੰਮਕਾਰ ਵਿੱਚ ਪਹਿਲ ਦੇ ਆਧਾਰ 'ਤੇ ਜਿਹੜੀ ਪੰਜਾਬੀ ਮਾਂ ਬੋਲੀ ਹੈ ਉਹਦੀ ਵਰਤੋਂ ਕੀਤੀ ਜਾਏ, ਤਾਂ ਕਿ ਅਸੀਂ ਗੁਰਮਤਿ ਨਾਲ, ਗੁਰਮਤਿ ਸਾਹਿਤ ਨਾਲ, ਗੁਰਬਾਣੀ ਨਾਲ, ਆਪਣੇ ਇਤਿਹਾਸ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਹਮੇਸ਼ਾ ਜੁੜੇ ਰਹੀਏ।
ਸਿੰਘ ਸਾਹਿਬ, ਜਿਸ ਤਰ੍ਹਾਂ ਸਟੇਜ ਤੇ ਸੰਬੋਧਨ ਕੀਤਾ ਗਿਆ, ਕੀ ਲੋੜ ਪੈਂਦੀ ਹੈ ਆਉਣ ਵਾਲੇ ਜਨਰੇਸ਼ਨ ਨੂੰ, ਕਿਹੋ ਜਿਹਾ ਮੈਸੇਜ ਜਾਂਦਾ ਹੈ ਇਹੋ ਜਿਹੀਆਂ ਕਾਨਫਰੰਸਾਂ ਬਾਰੇ, ਤੇ ਕੀ ਕਹਿਣਾ ਚਾਹੁੰਦੇ ਹੋ ਕਿ ਇਹੋ ਜਿਹੀਆਂ ਕਾਨਫਰੰਸਾਂ ਵਿਸ਼ਵ 'ਚ ਜਾਂ ਆਉਣ ਵਾਲੇ ਭਵਿੱਖ 'ਚ ਹੋਣੇ ਚਾਹੀਦੀਆਂ ਨੇ?
ਕੀਤੀ ਹੈ। ਅਸੀਂ ਉਹਨਾਂ ਦੀ ਪੂਰੀ ਟੀਮ ਦੇ ਪੂਰੇ ਕਲੱਬ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਇਸ ਦੇ ਨਾਲ ਹੀ ਮੰਚ ਤੇ ਸੱਦਾ ਦਿੰਦੀ ਹਾਂ ਸਰਦਾਰਨੀ ਗੁਰਸ਼ਰਨ ਕੌਰ ਜੀ ਕਾਂਦਰਾ ਜੀ ਨੂੰ ਕਿ ਉਹ ਮੰਚ ਤੇ ਆਉਣ ਅਤੇ ਆਪਣਾ ਸਨਮਾਨ ਹਾਸਲ ਕਰਨ।
ਬਿਲਕੁਲ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਜਿਵੇਂ ਮੈਂ ਜ਼ਿਕਰ ਕੀਤਾ ਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਉਹਨਾਂ ਦੀ ਬੜੀ ਉੱਚੀ ਸੋਚ ਸੀ ਕਿ ਉਹਨਾਂ ਨੇ ਉਸ ਵਕਤ ਕਨਵੈਂਟ ਸਕੂਲ ਖੋਲ੍ਹਣ ਤੋਂ ਮਨ੍ਹਾ ਕਰ ਦਿੱਤਾ ਔਰ ਫਿਰ ਉਹਨਾਂ ਦੀ ਮੌਤ ਤੋਂ ਬਾਅਦ ਧੜਾਧੜ ਜਿਹੜੇ ਸਕੂਲ ਸਾਨੂੰ ਪੰਜਾਬ ਦੇ ਵਿੱਚ ਕਨਵੈਂਟ ਸਕੂਲ ਆਏ, ਜਿਹਦੇ ਨਾਲ ਸਾਡੇ ਬੱਚਿਆਂ ਦਾ ਜਿਹੜਾ ਦਿਮਾਗ ਹੈ ਉਹਨੂੰ ਵਾਸ਼ ਕਰਨ ਦਾ ਯਤਨ ਕੀਤਾ ਜਾ ਰਿਹਾ, ਉਹਨਾਂ ਦੇ ਮਨਾਂ ਵਿੱਚੋਂ ਜਿਹੜੀ ਪੰਜਾਬੀਅਤ ਹੈ, ਪੰਜਾਬੀ ਹੈ, ਉਹਨੂੰ ਭੁਲਾਉਣ ਦਾ ਯਤਨ ਕੀਤਾ ਜਾ ਰਿਹਾ।
ਸਰਦਾਰਨੀ ਗੁਰਸ਼ਰਨ ਕੌਰ ਜੀ ਕਾਂਦਰਾ। Thank you, Babbu. Bye, thank you.
ਇਹ ਬਹੁਤ ਵੱਡੀ ਜ਼ਰੂਰਤ ਹੈ ਕਿ ਸਾਨੂੰ ਐਸੀ ਕਾਨਫਰੰਸ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਅਸੀਂ ਆਪਣੇ ਵਿਰਸੇ ਦੇ ਨਾਲ, ਆਪਣੀ ਮਾਂ ਬੋਲੀ ਨਾਲ ਜੁੜੇ ਰਹੀਏ।
Sat Sri ਅਕਾਲ। ਮੈਂ ਸਰਦਾਰ ਵਿੰਦਰ ਸਿੰਘ ਜੀ ਕੋਹਲੀ ਨੂੰ
ਸਿੰਘ ਸਾਹਿਬ, ਜਿਸ ਤਰ੍ਹਾਂ ਪੰਜਾਬੀ ਭਾਸ਼ਾ ਦੀ ਜੇਕਰ ਗੱਲ ਕੀਤੀ ਜਾਵੇ, ਗੁਰਬਾਣੀ ਵੀ ਸਾਨੂੰ ਸੇਧ ਦਿੰਦੀ ਹੈ ਕਿ ਆਪਣੇ ਪੰਥ ਦੇ ਨਾਲ ਜੁੜਨ ਵਾਸਤੇ ਵੀ ਸਾਨੂੰ ਗੁਰਬਾਣੀ ਨਾਲ ਜੁੜਨਾ ਚਾਹੁੰਦਾ ਹੈ।
ਮੰਚ ਤੇ 2 ਮਿੰਟ ਲਈ ਬੇਨਤੀ ਕਹਾਂਗੀ ਕਿ ਸਨਮਾਨ ਸਮਾਗਮ ਤੋਂ ਬਾਅਦ ਉਹ 2 ਮਿੰਟ ਸਾਡੇ ਨਾਲ ਇਸ ਇੰਨੀ ਵੱਡੀ ਵਿਰਾਸਤ ਨੂੰ ਸਾਂਭੀ ਰੱਖਣ ਪਹਿਲ ਤੋਂ ਸਾਡੇ ਨਾਲ
ਕੀ ਸਮਝਦੇ ਹੋ ਆਉਣ ਵਾਲੇ ਭਵਿੱਖ ਦੇ ਵਿੱਚ ਵਿਦਿਆਰਥੀਆਂ ਨੂੰ ਜਾਂ ਜਿਸ ਤਰ੍ਹਾਂ ਸਕੂਲੀ ਬੱਚਿਆਂ ਨੇ ਇਸ ਵਿਸ਼ਵ ਕਾਨਫਰੰਸ ਦੇ ਵਿੱਚ ਸ਼ਿਰਕਤ ਕੀਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵਧੀਆ ਨਤੀਜੇ ਆਉਣਗੇ?
ਹਾਂ, ਬਿਲਕੁਲ ਆਉਣਗੇ, ਕਿਉਂਕਿ ਐਸੀ ਕਾਨਫਰੰਸਾਂ ਜਿਹੜੀਆਂ ਨੇ ਉਹ ਹਮੇਸ਼ਾ ਜਾਗਰੂਕਤਾ ਦਾ ਇੱਕ ਸਬੱਬ ਬਣਦੀਆਂ ਨੇ ਔਰ ਇਸ ਕਾਨਫਰੰਸ ਦੇ ਨਾਲ ਵੀ, ਕਿਉਂਕਿ ਜਿਹੜੇ ਲੋਕ ਇੱਥੇ ਹਾਜ਼ਰ ਨੇ ਜਾਂ ਜੋ ਲਾਈਵ ਟੈਲੀਕਾਸਟ ਵੇਖ ਰਹੇ ਆ, ਉਹਨਾਂ ਸਾਰਿਆਂ ਨੂੰ ਇਸ ਗੱਲ ਤੋਂ ਪਤਾ ਚੱਲੇਗਾ ਕਿ ਅਸੀਂ ਆਪਣੀ ਮਾਂ ਬੋਲੀ ਦੇ ਨਾਲ ਜੁੜਨਾ ਔਰ ਆਪਣੀ ਜਿਹੜੀ ਭਾਸ਼ਾ ਹੈ ਉਹਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣਾ।
1 ਮਿੰਟ ਦੇ ਲਈ ਵੀ ਵਿਚਾਰ ਸਾਂਝੇ ਕਰਨਗੇ। ਹੁਣ ਮੇਰਾ ਸੱਦਾ ਹੈ ਸਰਦਾਰ ਗੁਰਪ੍ਰਤਾਪ ਸਿੰਘ ਜੀ ਹੁਸ਼ਿਆਰਪੁਰ ਕਿ ਉਹ ਮੰਚ ਤੇ ਆਉਣ ਅਤੇ ਆਪਣਾ ਸਨਮਾਨ ਹਾਸਲ ਕਰਨ ਜੀ। ਸਰਦਾਰ ਗੁਰਪ੍ਰਤਾਪ ਸਿੰਘ ਜੀ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰਦੇ ਹੋਏ ਕਿਹਾ ਕਿ ਅਜਿਹੀਆਂ ਸਿੱਖ ਕਾਨਫਰੰਸ ਜੋ ਹੈ ਉਹ ਹੋਣੀਆਂ ਚਾਹੀਦੀਆਂ ਨੇ ਤੇ ਨਾਲ ਹੀ ਸਾਨੂੰ ਹਿੱਸਾ ਜੋ ਹੈ ਸਿੱਖ ਕਾਨਫਰੰਸ ਦੇ ਵਿੱਚ ਬਣਨਾ ਚਾਹੀਦਾ ਹੈ।
ਸਰਦਾਰ ਗੁਰਪ੍ਰਤਾਪ ਸਿੰਘ ਹੁਸ਼ਿਆਰਪੁਰ। ਇਸ ਦੇ ਨਾਲ ਹੀ ਮੈਂ ਸੱਦਾ ਦਿੰਦੀ ਹਾਂ ਸਰਦਾਰ ਮੇਜਰ ਸਿੰਘ ਜੀ ਅਨੰਦਪੁਰ ਸਾਹਿਬ।
ਕੈਮਰਾਮੈਨ ਰਵੀ ਕੁਮਾਰ ਦੇ ਨਾਲ ਚੁਵੇਸ਼ ਰਟਾਵਾ, ਸ਼੍ਰੀ ਅਨੰਦਪੁਰ।